ਦੀਦੀ, ਜੇ ਸਾਰੇ ਕਾਸੇ ਦੇ ਪਿੱਛੇ ਭਾਜੀ ਦਾ ਸੱਚੀ ਹੱਥ ਆ ਨਾ, ਅਮਨ ਨੂੰ ਇਹਨਾਂ ਨੇ ਮੋਹਰਾ ਬਣਾਇਆ, ਸਾਰਾ ਕੰਮ ਉਹਨੂੰ ਗਾੜੀ ਲਾ ਕੇ ਕਰਾਇਆ, ਤੇ ਕੋਈ ਨਾ ਸਜ਼ਾ ਤੇ ਮਿਲੂਗੀ, ਸਜ਼ਾ ਤੇ ਮਿਲ ਕੇ ਹੀ ਰਹੂਗੀ।
ਗੁਰਮੀਤ, ਗੱਲਾਂ ਨਾਲ ਗੱਲ ਨਹੀਂ ਬਣਨੀ ਹੈਗੀ, ਉਹ ਸਬੂਤ ਲਿਆਉਣੇ ਪੈਣੇ ਆ, ਉਹ ਫੇਰ ਸਜ਼ਾ ਮਿਲਣੀ ਆ। ਏਦਾਂ ਸਜ਼ਾ ਕਿੱਦਾਂ ਮਿਲ ਜੂ ਭਲਾ? ਉਹ ਤੇ ਚੁੱਪ ਕਰਕੇ ਰਮਾਨਾ ਅੰਦਰ ਬੈਠੇ ਆ, ਮਾਂ ਵੀ ਤੇ ਨਾਲ ਹੀ ਇਹ ਵੀ।
ਤੇ ਕੋਈ ਤੇ ਕੋਈ ਨਾ ਕੋਈ ਨਾ ਦੀਦੀ, ਸਬੂਤ ਕਿਹੜਾ ਇਕੱਠੇ ਕਰਨੇ ਵੱਡੀ ਗੱਲ ਆ, ਜੇ ਰੱਬ ਆਪਣੇ ਵੱਲ ਆ ਨਾ ਤੇ ਸਬੂਤ ਵੀ ਇਕੱਠੇ ਹੋ ਹੀ ਜਾਣੇ। ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ?
ਰਘਬੀਰ, ਫੋਨ ਵੇਖਣ ਡਿਆ ਵਾ?
ਹਾਂਜੀ ਮੰਮੀ।
ਇੱਥੇ ਰੱਖ ਫੋਨ ਨੂੰ ਤੇ ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ ਦੱਸੋ।
ਤੇ ਜੇ ਮੇਰੇ ਕੋਲ ਝੂਠ ਮਾਰਿਆ ਨਾ ਤੇ ਮੇਰਾ ਮਰੀ ਦਾ ਹੀ ਮੂੰਹ ਵੇਖੇਗਾ।
ਓਏ ਮੰਮੀ, ਸ਼ੁਭ ਸ਼ੁਭ ਬੋਲ, ਅੱਗੇ ਘੱਟ ਚੰਨ ਚੜਿਆ ਸਾਡੇ ਘਰ, ਹੋਰ ਇਹੋ ਜਿਹੀਆਂ ਗੱਲਾਂ ਡੈ ਪਏ ਜੇ ਕਰਨ। ਗੱਲ ਦੱਸੋ ਕੀ ਆ?
ਅੱਛਾ, ਹੁਣ ਤੈਨੂੰ ਮੈਂ ਗੱਲ ਦੱਸਣ ਲੱਗੀ ਆ, ਧਿਆਨ ਨਾਲ ਸੁਣੀ। ਮੇਰੀ ਗੱਲ ਸੁਣ, ਤੂੰ ਮਨੀ ਦੀ ਪੈਲੀ ਕਦੋਂ ਦੀ ਆਪਣੇ ਨਾਂ ਕਰਾ ਲਈ ਆ? ਨਾ ਤੇ ਮੈਨੂੰ ਦੱਸਿਆ, ਨਾ ਤੂੰ ਮੈਨੂੰ ਪੁੱਛਿਆ।
ਮ- ਮਨੀ ਦੀ ਪੈਲੀ?
ਆਹੋ।
ਤੁਹਾਨੂੰ ਕੌਣ ਕਹਿਣ ਦਿਆ ਵਾ?
ਮੈਨੂੰ ਜਿਹੜਾ ਮਰਜ਼ੀ ਕੋਈ ਕਹਿੰਦਾ ਹੋਵੇ, ਇਸ ਗੱਲ ਨਾਲ ਤੈਨੂੰ ਮਤਲਬ ਹੋਣਾ ਚਾਹੀਦਾ। ਤੂੰ ਮੈਨੂੰ ਇਹ ਦੱਸ ਵੀ ਤੂੰ ਪੈਲੀ ਨਾ ਕਰਾਈ ਆ ਚਾਹੇ ਨਹੀਂ ਕਰਾਈ।
ਮੰਮੀ, ਤੁਸੀਂ ਤੇ ਮੇਰੇ ਤੇ ਸਿੱਧਾ ਸਿੱਧਾ ਇਲਜ਼ਾਮ ਲਾਉਂਦੇ ਜੇ, ਤੁਸੀਂ ਪੱਕਾ ਕਿਸੇ ਗੱਲਾਂ 'ਚ ਆਏ ਜੇ।
ਲੈ ਦੱਸ, ਗੱਲਾਂ 'ਚ ਆਈ? ਤੂੰ ਮੈਨੂੰ ਜਿਹੜੀ ਗੱਲ ਮੈਂ ਤੈਨੂੰ ਪੁੱਛਣ ਦੀ ਉਹਦਾ ਜਵਾਬ ਦੇ।
ਸੱਚ ਸੁਣ ਸਕਦੇ ਜੇ?
ਆਹੋ, ਦੱਸ ਮੈਨੂੰ ਕੀ ਸੱਚ ਵਾ।
ਮੰਮੀ, ਮੈਨੂੰ ਨਾ ਮਨੀ ਨੇ ਕਿਹਾ ਸੀ ਪਹਿਲਾਂ ਹੀ ਕਿ ਗੁਰਮੀਤ ਮੇਰੇ ਕੋਲ ਤਲਾਕ ਮੰਗਦੀ ਆ, ਤੇ ਜੇ ਉਹਨੇ ਤਲਾਕ ਲਿਆ ਨਾ, ਉਹਨੇ ਹੱਕ ਦਾਵਾ ਵੀ ਕਰਨਾ ਕਿ ਮੈਨੂੰ ਜ਼ਮੀਨ ਚੋਂ ਅੱਧ ਚਾਹੀਦਾ ਵਾ, ਤੇ ਵੀਰ ਹੋਵੇ ਨਾ ਹੋਵੇ ਤੂੰ ਜਿਹੜੀ ਜ਼ਮੀਨ ਆ ਆਪਣੇ ਨਾਂ ਕਰਾ ਲਾ।
ਤੈਨੂੰ ਕਿਹਾ ਤੇ ਮੈਨੂੰ ਤੇ ਮਨੀ ਨੇ ਦੱਸਿਆ ਨਹੀਂ ਵੀ ਜ਼ਮੀਨ ਮੈਂ ਭਾਜੀ ਦੇ ਨਾਲ ਕਰਾ ਦੇਣ ਲੱਗਾ ਵਾਂ।
ਮੰਮੀ, ਮਨੀ ਨੇ ਮੇਰੇ ਕੋਲ ਵਾਅਦਾ ਲਿਆ ਸੀ ਕਿ ਜਿੰਨਾ ਚਿਰ ਇਹ ਕੰਮ ਸਾਰਾ ਸਹੀ ਸਲਾਮਤ ਨਹੀਂ ਹੁੰਦਾ, ਕਿ ਜੇ ਸਰੂ ਸਲਾਮਤ ਆਪਣਾ ਰਹਿ ਗਏ ਅਸੀਂ ਘਰ ਦੇ ਵਿੱਚ ਦੋਵੇਂ ਜੀ, ਤੇ ਫੇਰ ਮੰਮੀ ਨੂੰ ਦੱਸ ਦਾਂਗੇ, ਜੇ ਕੋਈ ਗੜਬੜ ਹੋਈ ਤੇ ਮੰਮੀ ਨੂੰ ਦੱਸਤਾ, ਮੰਮੀ ਨੇ ਤੇ ਹਿੱਕ ਠੋਕ ਕੇ ਕਹਿਣਾ ਵਾ ਜਾ ਜੋ ਕਰਨਾ ਕਰ ਲਾ, ਜ਼ਮੀਨ ਜਿਹੜੀ ਹੈ ਸਾਰੀ ਰਘਬੀਰ ਦੇ ਨਾਮ ਆ। ਐਸ ਕਰਕੇ ਕਹਿੰਦਾ ਤੂੰ ਦੱਸੀ ਕਿਸੇ ਨੂੰ ਨਾ ਕੁਛ ਵੀ।
ਅੱਛਾ, ਤੁਸੀਂ ਦੋਵਾਂ ਜਣੇ ਅੰਦਰ ਹੀ ਪਕਾਉਂਦੇ ਰਹੇ, ਮੈਨੂੰ ਮੇਰੇ ਕੋ ਨਹੀਂ ਨਾਂ ਲਿਆ। ਤੁਸੀਂ ਜ਼ਰੂਰੀ ਨਹੀਂ ਸਮਝਿਆ ਵੀ ਮਾਵਾਂ ਨਾਲ ਵੀ ਗੱਲ ਕਰਾਂ ਕਿਤੇ।
ਪਰ ਮੰਮੀ ਮੈਂ ਤੇ ਪਰ ਮੰਮੀ, ਮੈਂ ਬੜਾ ਸਮਝਾਇਆ ਸੀ ਉਹਨੂੰ, ਪਰ ਸਾਨੂੰ ਇਹ ਥੋੜੀ ਪਤਾ ਸੀ ਕਿ ਉਹਦੇ ਨਾਲ ਆਹ ਭਾਣਾ ਵਾਪਰ ਜਾਣਾ ਵਾ।
ਹੱਦ ਹੋ ਗਈ ਤੁਹਾਡੇ ਵਾਲੀ। ਤੂੰ ਮਗਰੋਂ ਵੀ ਨਹੀਂ ਮੇਰੇ ਕੋ ਨਾਂ ਲਿਆ ਵੀ ਪੈਲੀ ਮੈਂ ਨਾ ਕਰਾ ਲਈ ਹੈ। ਕਿਤੇ ਕੋਈ ਤੇਰੀ ਤੇ ਨਹੀਂ ਵਿੱਚ ਚਾਲ ਹੈਗੀ?
ਮੰਮੀ ਉਹ ਮੰਮੀ, ਮੇਰੀ ਸੁਣੋ ਗੱਲ, ਉਹ ਕੋਈ ਭਰਾ ਵੀ ਆਪਣੇ ਭਰਾ ਨੂੰ ਇਹੋ ਜਿਹਾ ਕੰਮ ਕਰੂਗਾ, ਉਹ ਵੀ ਇੱਕ ਜ਼ਮੀਨ ਦੀ ਖਾਤਰ? ਉਹ ਮੰਮੀ, ਮੈਂ ਤਾਂ ਕਹਿੰਦਾ ਸਾਰੀ ਜ਼ਮੀਨ ਤੂੰ ਆਪਣੇ ਨਾਂ ਕਰਾ ਲਾ, ਮੈਨੂੰ ਭਰਾ ਚਾਹੀਦੇ ਆ, ਮਾਂ ਚਾਹੀਦੀ ਆ, ਮੈਂ ਜ਼ਮੀਨਾਂ ਗੱਲਾਂ ਕਰਨੀਆਂ ਵਾ। ਮੰਮੀ, ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ, ਤੁਸੀਂ ਮੇਰੇ ਤੇ ਸ਼ੱਕ ਡੇ ਜੇ ਕਰਨ?
ਸ਼ੱਕ ਵੀ ਤੇ ਮੈਨੂੰ ਜਾਣ ਕੇ ਕਰਵਾਇਆ, ਜੇ ਤੂੰ ਇਹੋ ਮੇਰੇ ਨਾਲ ਗੱਲ ਕਰਦੇ ਤੇ ਮੈਨੂੰ ਕੀ ਲੋੜ ਸੀ ਸ਼ੱਕ ਕਰਨ ਦੀ?
ਤਾਂ ਮੰਮੀ, ਮੈਨੂੰ ਤਾਂ ਆਪਣੇ ਭਰਾ ਦੀ ਮੌਤ ਦਾ ਏਡਾ ਸਦਮਾ ਲੱਗਾ, ਮੇਰੇ ਤੇ ਦਿਮਾਗ 'ਚ ਇਹੋ ਜਿਹੀ ਗੱਲ ਨਹੀਂ ਆਈ। ਇਹ ਤੇ ਤੁਸੀਂ ਹੁਣ ਪੁੱਛੀ ਆ ਤੇ ਮਜਬੂਰ ਹੋ ਕੇ ਮੈਨੂੰ ਦੱਸਣਾ ਪਿਆ ਵਾ ਤੁਹਾਨੂੰ।
ਤੇ ਮੈਂ ਵੀ ਮਜਬੂਰ ਹੋ ਕੇ ਪੁੱਛਿਆ, ਜੇ ਮੈਨੂੰ ਪਤਾ ਹੁੰਦਾ ਤੇ ਇਹ ਗੱਲ ਵਾ ਮੈਂ ਪੁੱਛਣੀ ਕਿਉਂ ਸੀ? ਅੱਗੇ ਮੈਂ ਆਖਾਂ ਵੀ ਇੰਨਾ ਕੰਮ ਕਰ ਤੇ ਨਹੀਂ ਸਕਦਾ, ਤੇ ਪਰ ਚਲੋ ਪਤਾ ਨਹੀਂ ਹੁੰਦਾ, ਜਦੋਂ ਕਿਸੇ ਦੀ ਮੱਤ ਮਾਰੀ ਹੋਵੇ, ਮਾਰਨੀ ਹੋਵੇ ਨਾ, ਤੇ ਪਤਾ ਨੀ ਲੱਗਦਾ ਕਿਹੜੇ ਵੇਲੇ ਵੱਜ ਜਾਂਦੀ।
ਮੰਮੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਪਹਿਲਾਂ ਤੁਸੀਂ, ਤੁਹਾਡੇ ਦਿਮਾਗ 'ਚ ਗੱਲ ਆਈ ਤੇ ਆਈ ਕਿੱਦਾਂ ਵਾ?
ਵੇ ਆਈ ਆ ਕੱਲ ਦਾ ਤਾਂ ਬਲਜੀਤ ਨੇ ਮੇਰਾ ਸਿਰ ਖਾ ਲਿਆ ਵਾ ਵੀ ਮਨੀ ਦਾ ਕ- ਕਤਲ ਇਹਨੇ ਕੀਤਾ ਵਾ, ਰਘਬੀਰ ਨੇ।
ਮੰਮੀ, ਇਹ ਬੜੀਆਂ ਚਲਾਕ ਨੇ ਦੋਵੇਂ ਜਾਣੀਆਂ। ਇਹਨਾਂ ਦਾ ਇਰਾਦਾ ਵਾ ਏਦਾਂ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਮੰਮੀ ਨਾਲ ਕਰਾਂਗੇ ਤੇ ਸਾਡਾ ਇਹਨਾਂ ਘਰ ਬਰਬਾਦ ਕਰਨਾ ਹੀ ਓ, ਇਹਨਾਂ ਮੈਨੂੰ ਜੇਲ੍ਹ 'ਚ ਘਲਾ ਦੇਣਾ ਹੀ ਓ ਤੇ ਸਾਰੇ ਘਰ ਤੇ ਰਾਜ ਕਰਨਾ ਇਹਨਾਂ ਨੇ, ਤੇ ਤੇਰੇ ਤੋਂ ਕੰਮ ਕਰਾਇਆ ਕਰਨਾ ਨੌਕਰਾਣੀਆਂ ਵਾਂਗੂ, ਬਾਜਾ ਇਹਨਾਂ ਕੋ ਬਚਿਆ ਜਾਂਦਾ ਤੇ।
ਚੱਲ ਚੰਗਾ ਆ ਰਘਬੀਰ, ਤੂੰ ਤਾਂ ਮੇਰੀ ਅੱਖਾਂ ਖੋਲ ਦਿੱਤੀਆਂ ਦੱਸ ਕੇ, ਨਹੀਂ ਤੇ ਮੈਂ ਤੇਰੇ ਮਗਰ ਲੱਗ ਹੀ ਗਈ ਹਾਂ। ਅੱਗੇ ਮੈਂ ਆਖਾਂ ਵੀ ਭਰਾ ਹੀ ਭਰਾ ਦਾ ਦੁਸ਼ਮਣ ਬਣ ਗਿਆ, ਸੋਚ ਸੋਚ ਕੇ ਰਾਤ ਮੈਂ ਪਤਾ ਕਿੱਡੀ ਵਕਤਾਂ ਨਾਲ ਕੱਢੀ।
ਤੁਸੀਂ ਮੰਮੀ ਰਾਤ ਨੂੰ ਏਡੀ ਵਕਤਾਂ ਨਾਲ ਕੱਢੀ, ਤੁਸੀਂ ਮੈਨੂੰ ਪੁੱਛ ਲੈਂਦੇ, ਉਹਦੇ ਹੁਣ ਵੀ ਪੁੱਛਿਆ ਹੀ ਆ।
ਮੈਂ ਤਾਂ ਉਹ ਗੱਲ ਛੱਛੋ ਪੰਜੇ 'ਚ ਪਈ ਰਹੀ ਵੀ ਕਿੱਦਾਂ ਪੁੱਛਾਂ, ਇਹ ਕੰਮ ਹੋ ਸਕਦਾ ਵਾ? ਤੇ ਚੱਲ ਮੈਂ ਪੁੱਛ ਲਿਆ, ਮੇਰੇ ਦਿਮਾਗ ਤੋਂ ਬੋਝ ਹਲਕਾ ਹੋ ਗਿਆ।
ਪਰ ਵੇਖ ਲਾ ਮੰਮੀ, ਕਿੱਡਾ ਸ਼ਾਤਰ ਦਿਮਾਗ ਹੈ ਇਹਨਾਂ ਦਾ।
ਕੀ ਪਤਾ ਕੀ ਕਰਦੀਆਂ ਫਿਰਦੀਆਂ। ਉਸ
ਕਦੋਂ ਗੁਰਮੀਤ ਆਪਣੇ ਪਿੰਡ ਗਏ ਤੇ ਕਦੋਂ ਆਈ, ਕਿਸੇ ਨੂੰ ਪਤਾ ਲੱਗਾ ਕੀ ਇਹ ਚਾਹੁੰਦੀਆਂ ਦੋਵੇਂ ਜਾਣੀਆਂ?
ਹੋਰ ਦੋਵੇਂ ਜਣੀ ਉਹ ਝੱਟ ਆ ਗਈ, ਪਤਾ ਨਹੀਂ ਕਿੱਥੇ ਉੱਡ ਕੇ ਆ ਗਈ।
ਇਹ ਤੇ ਚਾਹੁੰਦੀਆਂ ਕਿ ਮਣੀ ਮਣੀ ਮਰ ਗਿਆ ਵਾ, ਰਘਬੀਰ ਜੇਲ੍ਹ 'ਚ ਹੋ ਜਾਊਗਾ ਤੇ ਸਾਰਾ ਕੁਝ ਅਸੀਂ ਤੇ ਤੇਰੇ ਕੋਲ ਕੰਮ ਕਰਾਵਾਂਗੇ। ਵਾਹ ਪਈ ਵਾਹ, ਮੰਨ ਗਿਆ ਮੰਮੀ ਮੈਂ ਇਹਨਾਂ ਦਿਮਾਗ ਨੂੰ। ਮੈਂ ਤਾਂ ਆਂਦਾ ਕਿ ਬਲਜੀਤ ਏਦਾਂ ਦੀ ਨਹੀਂ, ਪਰ ਬਲਜੀਤ ਬੜੀ ਸਿਰੇ ਦੀ ਹੋ ਗਈ ਆ ਹੁਣ ਤੇ ਇਹਨੂੰ ਤੇ ਪਤਾ ਨਹੀਂ ਕਿੱਥੋਂ ਇਹਦਾ ਦਿਮਾਗ ਚੱਲਣ ਡਿਆ ਪਿਆ ਹੋ ਜਿਹਾ।
ਇਸੇ ਕਰਕੇ ਤੇ ਮੈਨੂੰ ਸੁਣਾਈ ਕਰਦੀ ਘੜੀ ਕੁ ਪਿੱਛੋਂ ਵੀ ਸਾਰਾ ਪੈਲੀ ਬੰਨਾ ਆਪਣੇ ਨਾਂ ਕਰਾ ਲੂੰਗੀ, ਘਰ ਬਾਹਰ ਤੇ ਰਾਜ ਕਰੂੰਗੀ ਤੇ ਮਾਈ ਕੋ ਕੰਮ ਕਰਾਊਂ। ਮਾਈ ਕੰਮ ਕਰਦੀ? ਮਾਈ ਤੇ ਕਦੀ ਵੀ ਨਹੀਂ ਕੰਮ ਕਰਦੀ, ਜੋ ਮਰਜ਼ੀ ਕਰ ਲੈ ਹੈ।
ਚੱਲ ਮੰਮੀ, ਹੁਣ ਤੂੰ ਇਹਨਾਂ ਦੀ ਕਿਸੇ ਵੀ ਗੱਲ ਤੇ ਗੌਰ ਨਾ ਕਰੀ, ਨਾ ਇਹਨਾਂ ਦੀਆਂ ਗੱਲਾਂ 'ਚ ਹੀ ਆਵੀਂ।
ਨਾ ਮੈਂ ਹੁਣ ਕੋਣਾ, ਮੈਨੂੰ ਸੱਚੀ ਗੱਲ ਦਾ ਪਤਾ ਲੱਗ ਗਿਆ ਵਾ। ਨਾਲੇ ਚੱਲ ਮੇਰੇ ਤੂੰ ਕੰਨ ਖੋਲ ਦਿੱਤੇ, ਹੁਣ ਤੇ ਮੈਂ ਪੂਰੀ ਨਿਗਰਾਨੀ ਰੱਖੂ, ਪੂਰਾ ਧਿਆਨ ਰੱਖੂੰਗੀ।
ਚਲੋ ਹੁਣ ਤੁਸੀਂ ਬਹੋ ਤੇ ਤੁਸੀਂ ਇਹਨਾਂ ਦਾ ਧਿਆਨ ਰੱਖੋ ਇਹ ਕੀ ਕਰਦੀਆਂ ਵਾ, ਤੇ ਮੈਂ ਮਾੜਾ ਜਿਹਾ ਮੋਟਰ ਤੋਂ ਹੋਵਾਂ, ਬੱਦਲ ਬੁੱਦਲ ਹੁੰਦਾ ਫਿਰਦਾ ਵਾ, ਨੱਕੇ ਨੁੱਕੇ ਵੇਖ ਆਵਾਂ, ਜੇ ਪੈਲੀਆਂ ਭਰ ਗਈਆਂ ਨਾ ਮੋਟਰ ਹੀ ਬੰਦ ਕਰਨੀ ਆ।
ਚੱਲ ਜਾ ਹੋਇਆ। ਵੇਖ ਕਿੱਡੀਆਂ ਚਲਾਕਾਂ ਵਾ, ਮੈਨੂੰ ਪੇਚਲੇ ਚ ਲਿਆਉਣ ਡੀਆਂ ਵਾ ਵੀ ਸੁਣਾਈ ਕਰਾਂਗੇ ਤੇ ਮਗਰ ਲੱਗ ਜੂ ਤੇ ਲੜ ਲੜ ਮਰ ਜਾਣਗੇ ਆਪਸ ਵਿੱਚ। ਚੰਗਾ ਮੈਂ ਪੁੱਛ ਲਿਆ ਮੁੰਡੇ ਨੂੰ ਤੇ ਪਤਾ ਲੱਗ ਗਿਆ ਮੈਨੂੰ ਸਾਰੀ ਗੱਲ ਦਾ।
ਓਦਾਂ ਗੁਰਮੀਤ, ਜਦੋਂ ਦਾ ਤੈਨੂੰ ਮੈਂ ਫੋਨ ਕੀਤਾ, ਜਦੋਂ ਦੀ ਤੂੰ ਆਈ ਹੈ ਨਾ, ਮੰਮੀ ਨੇ ਕਿਤੇ ਚੱਜ ਨਾਲ ਨਾ ਮੈਨੂੰ ਗਵਾਇਆ ਤੇ ਨਾ ਤੈਨੂੰ ਗਵਾਇਆ।
ਦੀਦੀ, ਮੈਂ ਤੇ ਜਦੋਂ ਵੇਖਨੀ ਆ ਨਾ ਮੰਮੀ ਦੇ ਮੂੰਹ ਵੱਲ, ਮੇਰਾ ਧਿਆਨ ਪੈ ਜਾਂਦਾ ਵਾ, ਬੁੱਲ ਮਰੋੜ ਕੇ ਦੂਜੇ ਪਾਸੇ ਨੂੰ ਮੂੰਹ ਕਰਦੇ ਨੇ। ਸੱਚੀ ਮੈਨੂੰ ਤੇ ਵੇਖਣਾ ਹੀ ਨਹੀਂ ਮੰਗਦੇ।
ਪਤਾ ਨਹੀਂ ਪੁੱਤ ਵਿਆਹ ਕਾਹਤੋਂ ਲੈਂਦੀਆਂ ਜਦੋਂ ਬਣਾ ਕੇ ਨਹੀਂ ਰੱਖਣੀ ਹੁੰਦੀ।
ਨਹੀਂ, ਤੂੰ ਤਾਂ ਮੈਨੂੰ ਬਥੇਰਾ ਸਿਖਾਇਆ ਪੜਾਇਆ, ਤੂੰ ਤਾਂ ਬਥੇਰਾ ਪਾਟੋ ਧਾੜ ਕੀਤਾ, ਪਰ ਮੇਰੇ ਪੁੱਤ ਨੇ ਮੇਰੀਆਂ ਅੱਖਾਂ ਖੋਲ ਦਿੱਤੀਆਂ।
ਆਹੋ ਮੰਮੀ, ਅੱਖਾਂ ਤੇ ਤੇਰੀਆਂ ਖੋਲਣੀਆਂ ਆਈਆਂ। ਨਹੀਂ ਨਾ ਤੈਨੂੰ ਯਕੀਨ ਆਇਆ, ਉਹ ਤੈਨੂੰ ਯਕੀਨ ਆਉਣਾ ਵੀ ਨਹੀਂਗਾ। ਉਹ ਤੇਰਾ ਪੁੱਤ ਵਾ ਨਾ, ਉਹ ਤੈਨੂੰ ਕਿੱਥੋਂ ਪਤਾ ਲੱਗਣਾ ਵੀ ਤੇਰੇ ਪੁੱਤ ਨੇ ਤੇਰੇ ਪੁੱਤ ਦਾ ਕਤਲ ਕੀਤਾ ਵਾ। ਉਹ ਜਿੰਨਾਂ ਪਤਾ ਲੱਗਾ, ਪਤਾ ਫੇਰ ਹੀ ਲੱਗਣਾ ਵਾ।
ਅੱਛਾ, ਜੇ ਤੂੰ ਐਡੀ ਸੱਚੀ ਹੈ ਨਾ, ਲਿਆ ਹਾਂ ਸਬੂਤ ਮੈਨੂੰ ਵਿਖਾਲ ਭਲਾ।
ਠੀਕ ਆ ਮੰਮੀ, ਇਹ ਕਿਹੜੀ ਗੱਲ ਕੀਤੀ? ਉਹ ਸਬੂਤ ਵੀ ਮਿਲ ਜਾਣਗੇ। ਜਿੱਦਾਂ ਇਹ ਪਤਾ ਲੱਗ ਗਿਆ ਨਾ, ਉਦਾਂ ਸਬੂਤ ਵੀ ਮਿਲ ਜਾਣਗੇ। ਨਾਲੇ ਜਿਹੜੀ ਹੈ ਨਾ ਕਤਲ, ਇਹ ਗੁੱਝਾ ਨਹੀਂ ਰਹਿੰਦਾ ਹੁੰਦਾ। ਜਿਹੜਾ ਬੰਦਾ ਆਪਣੀ ਕੋਈ ਨਾ ਕੋਈ ਨਿਸ਼ਾਨੀ ਛੱਡ ਹੀ ਜਾਂਦਾ ਵਾ। ਤੇ ਕੋਈ ਗੱਲ ਨਹੀਂ, ਸਬੂਤ ਵੀ ਲੈ ਆਵਾਂਗੇ। ਇਹ ਕਿਹੜੀ ਗੱਲ ਕੀਤੀ ਆ? ਬਸ ਆਹੋ ਗੱਲ ਕਰਨ ਆਈ ਸੀ, ਹੋਰ ਕੋਈ ਗੱਲ ਹੀ ਨਹੀਂ ਹੈਗੀ।
ਤੇ ਜਦੋਂ ਤੁਸੀਂ ਝੂਠੀਆਂ ਗੱਲਾਂ ਕਰਦੀਆਂ ਜੇ ਤੇ ਮੈਂ ਪੁੱਛਣ ਤੇ ਆਉਣਾ ਸੀ ਨਾ ਤੈਨੂੰ ਵੀ ਤੂੰ ਕਾਹ ਨੂੰ ਪਾੜਨ ਡਈ ਆ।
ਪੁੱਛ। ਉਹ ਉਸੇ ਵੇਲੇ ਤੇਰੇ ਮੁੰਡੇ ਨੇ ਤੈਨੂੰ ਮਗਰ ਲਾ ਲਿਆ, ਕੀ ਪਤਾ ਕਿਹੜੀਆਂ ਪੱਟੀਆਂ ਪੜਾ ਕੇ ਤੇ ਤੇਰੇ ਦਿਮਾਗ ਤੇ ਆਪਣਾ ਜ਼ੋਰ ਪਾ ਲਿਆ। ਤੇ ਜਿਹੜੀ ਸਾਡੀ ਗੱਲ ਦਾ ਤੈਨੂੰ ਯਕੀਨ ਨਹੀਂ ਆਉਂਦਾ, ਉਹ ਤੇਰਾ ਪੁੱਤ ਗਿਆ ਵਾ, ਥੋੜੀ ਬਹੁਤੀ ਆਪਣੀ ਅੱਖਾਂ ਤੋਂ ਪੱਟੀਆਂ ਖੋਲ। ਉਹ ਜਿੱਦਣ ਪਤਾ ਲੱਗਾ ਨਾ, ਪਤਾ ਫੇਰ ਹੀ ਲੱਗਣਾ ਵਾ।
ਨਹੀਂ ਗਿਆ ਪੁੱਤ, ਮੈਨੂੰ ਦੁੱਖ ਬੜਾ ਆਪਣੇ ਪੁੱਤ ਦਾ, ਪਰ ਮੇਰਾ ਵੱਡਾ ਪੁੱਤ ਵੀ ਨਹੀਂ ਮਾੜਾ, ਸਰਵਣ ਵਾ ਮੇਰਾ ਪੁੱਤ। ਤੂੰ ਜਿੰਨੀਆਂ ਮਰਜ਼ੀ ਚਲਾਕੀਆਂ ਕਰਦੀ ਆਂ।
ਨਾ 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 ਮਾਤਾ, ਮੈਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਤੈਨੂੰ ਦੁੱਖ ਲੱਗਦਾ। ਮਾਤਾ, ਤੇਰੇ ਤੇ ਗੱਲ ਕਰਨ ਲੱਗੀ ਤੇ ਮੱਥੇ ਤਰੇਲੀ ਨਹੀਂ ਆਉਂਦੀ, ਤੈਨੂੰ ਦੁੱਖ ਕਿੱਥੋਂ ਆ? ਦੁੱਖ ਵਾਲਿਆਂ ਨੂੰ ਦੁੱਖ ਆ। ਵੇਖ, ਮੂੰਹੋਂ ਗੱਲ ਨਹੀਂ ਨਿਕਲਦੀ ਮੇਰੀ।
ਅੱਛਾ, ਬਹੁਤ ਦੁੱਖ ਵਾ, ਤੂੰ ਤਾਂ ਰਹਿਣ ਹੀ ਦੇ ਨਾ, ਪਵਾੜੇ ਦੀ ਜੜ ਤਾਂ ਸਾਰੀ ਤੂੰ ਹੀ ਹਾਂ।
ਉਹ ਮੈਨੂੰ ਤੇ ਰੱਬ ਨੇ
ਮੰਮੀ
ਮੇਰਾ ਤਾਂ ਤੈਨੂੰ ਮੱਥੇ ਲਾਉਣ ਨੂੰ ਜੀ ਨਹੀਂ ਕਰਦਾ।
ਨਹੀਂ ਬੋਲ।
ਤੂੰ ਨਹੀਂ ਕਵਾਉਣ ਨੂੰ, ਮੈਂ ਤਾਂ ਤੈਨੂੰ ਕਵਾਵਾਂ ਨਾ ਕਦੇ ਵੀ।
ਮੰਮੀ, ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ? ਜੇ ਤੇਰਾ ਪੁੱਤ ਚਲ ਗਿਆ ਵਾ ਨਾ, ਪੁੱਤ ਦੇ ਥਾਂ ਤੇ ਇਹ ਵਾ, ਇਹਦੇ ਬੱਚੇ ਆ। ਜੇ ਤੈਨੂੰ ਇੰਨੀ ਉਹ ਪੁੱਤ ਦੀ ਦੁੱਖ ਹੋਵੇ ਨਾ, ਤੇ ਇਹਨੂੰ ਚੱਜ ਨਾਲ ਕਮਾਵੇਂ।
ਨਹੀਂ, ਬੱਚੇ ਮੇਰੇ ਆ, ਬੱਚੇ ਮੈਂ ਗਲ ਨਾਲ ਲਾ ਕੇ ਰੱਖੂੰਗੀ। ਮੇਰੇ ਪੁੱਤ ਦੀ ਅਣਸਾ ਵਾ, ਇਹਨੂੰ ਮੈਂ ਕੀ ਜਾਣਦੀ ਆ?
ਤੇ ਫਿਰ ਵਿਆਹ ਕੇ ਕੀ ਕਰਨ ਨੂੰ ਲਿਆਂਦੀਆਂ ਸੀ? ਵਿਆਹੁਣਾ ਨਹੀਂ ਸੀ ਆਪਣੇ ਪੁੱਤਾਂ ਨੂੰ, ਰਹਿਣ ਦੇਣਾ ਸੀ ਰੰਡੇ ਛੜੇ। ਕੀ ਕਰਨ ਨੂੰ ਵਿਆਹ ਲਿਆ ਸੀ?
ਅੱਛਾ, ਮੈਨੂੰ ਕੀ ਪਤਾ ਸੀ ਵੀ ਤੁਸੀਂ ਇਹੋ ਜਿਹੇ ਛੁੱਟਣਾ ਮੈਨੂੰ ਟੱਕਰਨੀਆਂ ਵਾ। ਬੈਠੀਆਂ ਰਹੋ ਜਿੱਦਾਂ ਦੀਆਂ ਤੁਸੀਂ ਹੈਗੀਆਂ ਜੇ, ਤੁਸੀਂ ਤਾਂ ਰਾਹ ਪਾਇਆ ਸਾਨੂੰ।
ਵੇਖਿਆ, ਇਹ ਨਹੀਂ ਸਿੱਧੀ ਹੋ ਸਕਦੀ। ਜੋ ਮਰਜ਼ੀ ਇੱਥੇ ਹੋ ਜੇ ਤੇ ਜੋ ਮਰਜ਼ੀ ਅਸੀਂ ਦੱਸ ਲਈਏ।
ਦੀਦੀ, ਮੰਮੀ ਤੇ ਇੱਕੋ ਗੱਲ ਹੀ ਵਾਰ-ਵਾਰ ਕਰੀ ਜਾਂਦੀ ਆ, ਕੋਈ ਹੈਗਾ ਤੁਹਾਡੇ ਕੋਲ ਸਬੂਤ? ਕੋਈ ਹੈਗਾ ਤੁਹਾਡੇ ਕੋਲ ਸਬੂਤ? ਮੈਂ ਕਹਿੰਨੀ ਆ ਆਪਾਂ ਸਬੂਤ ਇਕੱਠੇ ਕਰ ਲਵਾਂਗੇ, ਮਿਲੂਗਾ ਸਹੀ ਕੋਈ ਨਾ ਕੋਈ ਸਬੂਤ ਆਪਾਂ ਨੂੰ।
ਗੁਰਮੀਤ, ਇਹੋ ਗੱਲ ਦੀ ਤੇ ਮੈਨੂੰ ਟੈਨਸ਼ਨ ਪਈ ਆ ਵੀ ਸਬੂਤ ਇਕੱਠੇ ਕਰਨੇ ਕਿੱਦਾਂ ਵਾ। ਪਰ ਕੋਈ ਨਹੀਂ, ਜੇ ਮਨ ਚ ਧਾਰਿਆ ਵਾ ਨਾ ਤੇ ਕੋਈ ਨਹੀਂ, ਕਰ ਲਵਾਂਗੇ। ਚੋਰ ਦੇ ਪੈਰ ਨਹੀਂ ਹੁੰਦੇ, ਨਾਲੇ ਚੋਰ ਨਾ ਕੋਈ ਨਾ ਕੋਈ ਨਿਸ਼ਾਨੀ ਛੱਡ ਹੀ ਜਾਂਦਾ ਵਾ। ਇਹ ਕਿਹੜੀ ਤੂੰ ਗੱਲ ਕੀਤੀ ਆ? ਔਰ ਰਘਬੀਰ ਨੇ ਵੀ ਕੋਈ ਨਾ ਕੋਈ ਛੱਡਿਆ ਹੀ ਹੋਊਗਾ ਪਿੱਛੇ।
ਇਹ ਤੇ ਹੈ ਵਾ ਦੀਦੀ, ਜੇ ਮੈਂ ਤੁਹਾਨੂੰ ਇੱਕ ਸਲਾਹ ਦੇਵਾਂ?
ਕਿਹੜੀ?
ਮੈਂ ਕਹਿੰਨੀ ਆ ਆਪਾਂ ਜੇ ਮੇਰੀ ਭੈਣ ਨੂੰ ਮਿਲ ਕੇ ਆਈਏ ਅਮਨ ਨੂੰ ਜੇਲ੍ਹ 'ਚ, ਕਿਉਂਕਿ ਜਦੋਂ ਦੀ ਉਹ ਜੇਲ੍ਹ ਗਈ ਆ ਤੇ ਭਾਜੀ ਵੀ ਉਹਨੂੰ ਮਿਲਣ ਨਹੀਂ ਗਏ। ਉਹ ਗੁੱਸੇ 'ਚ ਬਹੁਤ ਹੋਣੀ ਆ। ਇਹਨਾਂ ਤੇ ਉਹਦਾ ਪਿੱਛਾ ਕੀਤਾ ਹੀ ਨਹੀਂ, ਨਾ ਕਦੀ ਘਰ ਕੋਈ ਜ਼ਿਕਰ ਕੀਤਾ ਵੀ ਉਹਨੂੰ ਛਡਾਉਣਾ ਵਾ।
ਇਹ ਹਾਂ, ਇਹ ਤੇ ਗੱਲ ਤੇਰੀ ਬਿਲਕੁਲ ਗੁਰਮੀਤ ਸਹੀ ਆ ਵੀ ਨਾਲੇ ਉਹਦੇ ਕੋਲ ਕਤਲ ਕਰਵਾ ਲਿਆ ਤੇ ਨਾਲੇ ਉਹਦਾ ਹਾਲ ਚਾਲ ਵੀ ਨਹੀਂ ਪੁੱਛਿਆ, ਨਾ ਕਦੀ ਉਹਦਾ ਨਾਂ ਹੀ ਲਿਆ ਵਾ।
ਸਮਝਦੇ ਨਾ ਤੁਸੀਂ ਵੀ? ਹਾਂ, ਤੇ ਆਪਾਂ ਇਹ ਮੌਕੇ ਦਾ ਫਾਇਦਾ ਚੁੱਕ ਸਕਦੇ ਹਾਂ। ਹੈਗੀ ਵੀ ਦੀਦੀ ਉਹ ਲਾਈ ਲੱਗ ਆ, ਜੇ ਮੈਂ ਨਹੀਂ ਇੱਕ ਵਾਰੀ ਉਹ ਮੰਨ ਜੇ ਨਾ ਤੇ ਸਾਡਾ ਰਾਹ ਸੌਖਾ ਹੋ ਜੇ।
ਚੱਲ ਗੁਰਮੀਤ, ਇਦਾਂ ਹੀ ਕਰਨਾ ਪੈਣਾ ਵਾ, ਉਹਨੂੰ ਮਿਲਣਾ ਹੀ ਪੈਣਾ ਵਾ। ਸਾਰੇ ਸਬੂਤ ਨਾ ਉਹਦੇ ਕੋਲ ਹੀ ਮਿਲਣੇ ਸਾਨੂੰ।
ਦੀਦੀ, ਆਪਾਂ ਸਬੂਤਾਂ ਨੂੰ ਕੀ ਕਰਨਾ, ਉਹ ਤੇ ਜਿੰਦਾ ਜਾਗਦਾ ਸਬੂਤ ਆ। ਗਵਾਹੀ ਲਈ ਤਿਆਰ ਹੋ ਜੇ, ਨਾਲੇ ਆਪਾਂ ਲਾਲਚ ਦੇ ਲਾਂਗੇ ਉਹਨੂੰ ਕਿ ਤੂੰ ਸਾਡੇ ਨਾਲ ਗਵਾਹੀ ਦੇਣ ਨੂੰ ਤਿਆਰ ਹੋ ਤੇ ਆਪਾਂ ਤੈਨੂੰ ਛਡਾ ਲਾਂਗੇ। ਉਹ ਮੈਨੂੰ ਪਤਾ ਉਹਦਾ ਦੀਦੀ, ਉਹ ਤੇ ਲਾਈ ਲੱਗਾ ਸ਼ੁਰੂ ਦੀ, ਜਰਾ ਕੋ ਨੂੰ ਫਾਇਦਾ ਕਿਸੇ ਬੰਨਿਓ ਮਿਲਦਾ ਨਹੀਂ, ਉਧਰ ਹੀ ਉਹ ਝੱਟ ਡਿੱਗ ਪੈਂਦੀ ਆ।
ਗੁਰਮੀਤ, ਨਾਲੇ ਸਾਰੇ ਭੇਤ ਉਹ ਰਘਬੀਰ ਦੇ ਜਾਣਦੀ ਆ।
ਹਾਂ।
ਜਿੱਦਾਂ ਉਹਨੂੰ ਸਾਰਾ ਹੀ ਪਤਾ ਵਾ ਨਾ, ਉਹ ਗਵਾਹੀ ਜਦੋਂ ਮਰਜ਼ੀ ਦੇ ਸਕਦੀ। ਸੱਚੀ ਗੱਲ ਆ ਤੇਰੀ, ਸਾਨੂੰ ਸਬੂਤ ਲਿਆਉਣ ਦੀ ਲੋੜ ਹੀ ਨਹੀਂ ਪੈਣੀ, ਉਹ ਆਪ ਇੱਕ ਜਿੰਦਾ ਜਾਗਦਾ ਸਬੂਤ ਆ। ਆਹ ਤੇ ਤੂੰ ਵਧੀਆ ਗੱਲ ਕੀਤੀ ਓ, ਹੁਣ ਤੇ ਹੱਥ ਪੈਰ ਮਾਰਨ ਦੀ ਵੀ ਨਹੀਂ ਲੋੜ ਪੈਣੀ।
ਹਾਂ, ਹੱਥ ਪੈਰ ਮਾਰਨ ਦੀ ਲੋੜ ਨਹੀਂ, ਆਪਾਂ ਨੂੰ ਕੋਸ਼ਿਸ਼ ਜਾਰੀ ਰੱਖਣੀ ਪੈਣੀ ਆ, ਹੈ ਕਿ ਨਹੀਂ ਹੈ? ਪਰ ਦੀਦੀ ਇੱਕ ਵਾਰੀ ਨਾ ਉਹ ਗਵਾਹੀ ਦੇ ਦੇ ਤੇ ਮੈਨੂੰ ਪਤਾ ਲੱਗ ਜੇ ਵੀ ਵਾਕਿਆ ਸਾਰਾ ਕੰਮ ਇਹਨਾਂ ਦੋਵਾਂ ਨੇ ਰਲ ਕੇ ਕੀਤਾ ਵਾ। ਫਿਰ ਇਸ ਚੀਜ਼ ਦੀ ਸਜ਼ਾ ਤਾਂ ਨਾ ਇਹਨਾਂ ਨੂੰ ਮੈਂ ਆਪਣੇ ਹੱਥਾਂ ਨਾਲ ਦੇਵਾਂ, ਜਾਂ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ ਵੀ ਮੈਂ ਕਿਹੜੇ ਤਰੀਕੇ ਤੇ ਕਿੱਦਾਂ ਇਹਨਾਂ ਨੂੰ ਸਜ਼ਾ ਦੇਣੀ ਆ।
ਇੱਕ ਗੱਲ ਦੀ ਸਮਝ ਨਹੀਂ ਆਈ ਕਿ ਮੰਮੀ ਨੂੰ ਕਿੰਨਾ ਪਤਾ ਲੱਗ ਗਿਆ ਵਾ। ਕਿਤੇ ਮੇਰੀਆਂ ਗੱਲਾਂ ਬਲਜੀਤ ਨੇ ਨੀ ਸੁਣ ਲਈਆਂ? ਹੁਣ ਤੇ ਮੰਮੀ ਨੂੰ ਮੈਂ ਆਲੇ ਟਾਲੇ ਕਰਕੇ ਮਨਾ ਲਿਆ ਵਾ, ਮੰਮੀ ਮੇਰੀ ਗੱਲ ਮੰਨ ਵੀ ਗਈ ਆ, ਪਰ ਬਲਜੀਤ ਨੇ ਨਹੀਂ ਟਲਣਾ ਹੁਣ। ਬਲਜੀਤ ਨੇ ਆਪਣਾ ਪੂਰਾ ਜ਼ੋਰ ਲਾ ਦੇਣਾ ਵਾ ਕਿ ਮੈਨੂੰ ਕਿਸੇ ਨਾ ਕਿਸੇ ਤਰੀਕੇ ਫਸਾਇਆ ਜਾਵੇ। ਪਰ ਇਹਨਾਂ ਭੋਲੀਆਂ ਨੂੰ ਇਹ ਨਹੀਂ ਪਤਾ ਕਿ ਮੈਨੂੰ ਫਸਾ ਕਿੱਦਾਂ ਲੈਣਗੀਆਂ। ਸਬੂਤ ਤੇ ਇਹਨਾਂ ਦੇ ਕੋਲ ਕੋਈ ਵੀ ਨਹੀਂਗਾ, ਤੇ ਬਿਨਾਂ ਸਬੂਤ ਤੋਂ ਤੇ ਪੁਲਿਸ ਨੇ ਵੀ ਨਹੀਂ ਮੰਨਣਾ। ਤੇ ਜਿਹਦੇ ਕੋਲ ਸਬੂਤ ਵਾ ਉਹ ਜੇਲ੍ਹ 'ਚ ਬੈਠੀ ਆ, ਉਹਨੂੰ ਆਪਾਂ ਛਡਾਉਣਾ ਨਹੀਂ, ਤੇ ਇਹਨਾਂ ਕੋਲ ਸਬੂਤ ਆਉਣੇ ਨਹੀਂ। ਪਰ ਕੋਈ ਨਹੀਂ, ਮੈਨੂੰ ਵੀ ਚੁਕੰਨਾ ਹੋ ਕੇ ਰਹਿਣਾ ਪੈਣਾ ਵਾ, ਕਿਉਂਕਿ ਮੈਨੂੰ ਇਹ ਵੀ ਪਤਾ ਕਿ ਜਦੋਂ ਬਲਜੀਤ ਤੇ ਗੁਰਮੀਤ ਰਲ ਜਾਣ ਨਾ, ਤੇ ਇਹਨਾਂ ਢਿੱਲ ਨਹੀਂ ਗੁਜ਼ਾਰਨੀ। ਕੋਈ ਨਹੀਂ, ਜੇ ਇਹ ਗੱਲ ਵਾ ਨਾ ਕਿ ਇਹ ਆਪਣੀ ਆਈ ਤੇ ਆਈਆਂ ਵਾ, ਤਾਂ ਮੈਨੂੰ ਵੀ ਆਪਣਾ ਸ਼ੈਤਾਨੀ ਦਿਮਾਗ ਕਿਤੇ ਨਾ ਕਿਤੇ ਲਾਉਣਾ ਹੀ ਪੈਣਾ ਵਾ। ਪਹਿਲਾਂ ਤਾਂ ਗੁਰਮੀਤ ਦਾ ਕੰਡਾ ਕੱਢਾਂ ਹੁਣ। ਮੈਂ ਤੇ ਕਿਹਾ ਸੀ ਕਿ ਚੱਲ ਚਲ ਗਈ ਆ ਪੇਕੇ ਆਪਣੇ, ਹੁਣ ਨਹੀਂ ਮੁੜਦੀ, ਪਰ ਸਮਝ ਨਹੀਂ ਲੱਗੀ ਆ ਕਿਹੜੇ ਹਿਸਾਬ ਨਾਲ ਗਈ ਐ। ਚੱਲ ਕੋਈ ਨਹੀਂ, ਸਿਆਣੇ ਆਂਦੇ ਹੁੰਦੇ ਆ, ਤੇਲ ਵੇਖ, ਤੇਲ ਦੀ ਧਾਰ ਵੇਖ, ਫੇਰ ਵੇਖਦੇ ਆ ਇਹਨਾਂ ਦਾ ਕੀ ਕਰਨਾ ਵਾ।
ਦੀਦੀ, ਚਲੋ, ਹੋਏ ਨਹੀਂ ਤਿਆਰ?
ਹੂੰ ਹੋ ਗਈ ਆ, ਚੱਲ ਚੱਲੀਏ।
ਚਲੋ ਫਿਰ ਛੇਤੀ ਕਰੋ।
ਨਹੀਂ, ਕਿੱਧਰ ਦੀਆਂ ਤਿਆਰੀਆਂ ਕਰ ਲਈਆਂ ਵਾ? ਆ ਪਰਸ ਪਾ ਲਿਆ ਮੋਢਿਆਂ ਤੇ ਤੁਰ ਪੈਂਦੀਆਂ ਜੇ, ਕਿੱਧਰ ਜਾਂਦੀਆਂ ਜੇ? ਮੈਨੂੰ ਵੀ ਦੱਸੋ ਹਾਂ, ਕਿੱਥੇ ਤੁਰੀਆਂ ਫਿਰਦੀਆਂ ਜੇ ਤੁਸੀਂ?
ਕਿੱਥੇ ਤੁਰੀਆਂ ਫਿਰਦੇ ਆ ਦਾ ਕੀ ਮਤਲਬ ਆ ਮੰਮੀ?
ਹਾਏ ਹਾਏ, ਕਦੀ ਆ ਜਾਂਦੀਆਂ ਕਦੀ ਚਲ ਜਾਂਦੀਆਂ ਜੇ, ਤੇ ਲੋਕੀ ਬਾਹਰ ਪਤਾ ਕਿੰਨੀਆਂ ਗੱਲਾਂ ਕਰਦੇ ਆ।
ਮੰਮੀ, ਪਹਿਲਾਂ ਤੇ ਬੋਲੀ ਸੁਧਾਰੋ ਆਪਣੀ, ਤੁਰੀਆਂ ਫਿਰਦਿਆਂ ਦਾ ਮਤਲਬ ਬਹੁਤ ਗਲਤ ਹੁੰਦਾ ਵਾ।
ਨਹੀਂ, ਤੂੰ ਤੇ ਚੁੱਪ ਹੀ ਕਰ, ਮੇਰੀ ਗੱਲ ਸੁਣਨੀ ਵੱਡੀਏ ਤੂੰ। ਲੋਕੀ ਕਹਿੰਦੇ ਆ ਕਿਹੜੇ ਦਿਨ ਹੋਏ ਇਹਨਾਂ ਦੇ ਘਰ ਚੰਦ ਚੜੇ ਨੂੰ, ਤੇ ਤੁਸੀਂ ਉਹ ਗੱਲ ਤੁਰਦੀਆਂ ਜੇ, ਪਰਸ ਪਾਲਦੀਆਂ ਦੋਵੇਂ ਜਣੀਆਂ ਤੁਰ ਪੈਂਦੀਆਂ ਵਾ। ਕੋਈ ਸ਼ਰਮ ਕਰੋ ਕੋਈ।
ਮੰਮੀ, ਚੰਦ ਚੜਿਆ ਵਾ ਨਾ ਤਾਂ ਹੀ ਚੱਲੇ ਆ, ਇਸੇ ਗੱਲ ਦਾ ਪਤਾ ਕਰਨ ਚੱਲੇ ਆ। ਤੇ ਮੇਰੀ ਸੁਣ ਲੈ ਗੱਲ ਹੁਣ ਧਿਆਨ ਦੇ ਨਾਲ, ਜਿਹੜੀ ਗੱਲ ਦਾ ਅਸੀਂ ਪਤਾ ਕਰਨ ਚੱਲੇ ਨਾ, ਇਹ ਰਘਬੀਰ ਨੂੰ ਨਹੀਂ ਪਤਾ ਲੱਗਣੀ ਚਾਹੀਦੀ। ਜੇ ਤੇ ਰਘਬੀਰ ਨੂੰ ਪਤਾ ਲੱਗ ਗਿਆ ਨਾ, ਉਹਨੇ ਸਾਡੇ ਮਗਰੇ ਹੀ ਆ ਜਾਣਾ ਵਾ। ਜੇ ਤੇ ਕੋਈ ਸਾਡੇ 'ਚ ਕਸੂਰ ਹੋਊਗਾ ਤੇ ਬੇਸ਼ੱਕ ਸਾਨੂੰ ਘਰੋਂ ਕੱਢ ਦੀ, ਤੇ ਜੇ ਕਸੂਰਵਾਰ ਰਘਬੀਰ ਨਿਕਲ ਆਇਆ ਨਾ ਤੇ ਫਿਰ ਅਸੀਂ ਨਹੀਂ ਜੇ ਛੱਡਣਾ, ਤੇ ਤੁਹਾਨੂੰ ਵੀ ਨਾਲ ਹੀ ਸਜ਼ਾ ਦੇਣੀ ਪੈਣੀ ਬਣਦੀ ਜਿਹੜੀ ਉਹਦੀ।
ਨਹੀਂ, ਐਵੇਂ ਨਾ ਮੈਨੂੰ ਭੇਚ ਲਿਆ ਚੱਲਿਆ ਕਰੋ, ਮੇਰਾ ਪੁੱਤ ਨਹੀਂਗਾ ਮਾੜਾ ਹੈਗਾ, ਉਹ ਇਹੋ ਜਿਹਾ ਕੰਮ ਕਦੀ ਵੀ ਨਹੀਂ ਕਰ ਸਕਦਾ।
ਅਸੀਂ ਕਦੋਂ ਕਹਿੰਨੇ ਆ ਵੀ ਮਾੜਾ ਵਾ? ਬਸ ਤੁਹਾਨੂੰ ਇਹੋ ਕਹਿੰਨੇ ਆ ਵੀ ਆਹ ਗੱਲ ਦਾ ਨਾਂ ਨਹੀਂ ਲੈਣਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜੇ ਕਰਨਾ ਵਾ ਨਾ, ਤੇ ਇੰਨਾ ਕੁ ਸਾਥ ਤੇ ਮਾਤਾ ਤੇਰਾ ਦੇਣਾ ਬਣਦਾ ਵਾ।
ਤੇ ਮੰਮੀ, ਆ ਤੇਰੇ ਗੜੀ ਹੱਥ ਜੋੜੇ, ਉਹਨਾਂ ਕੁ ਚਿਰ ਤੱਕ ਚੁੱਪ ਰਹਿ ਜੀ। ਅਸੀਂ ਪੰਜ ਵਜੇ ਛੇ ਵਜੇ ਤੱਕ ਆ ਜਾਣਾ ਵਾ ਘਰ, ਤੇ ਉਹਨਾਂ ਚਿਰ ਚੁੱਪ ਰਹਿ ਜੀ। ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਨਾ ਜਦੋਂ, ਤੇ ਫਿਰ ਤੈਨੂੰ ਵੀ ਪਤਾ ਲੱਗ ਜੂ, ਜਿਹੜੀਆਂ ਤੇਰੀਆਂ ਅੱਖਾਂ ਤੇ ਪੱਟੀ ਵੱਜੀ ਹੈ ਨਾ, ਉਹ ਵੀ ਲੱਥ ਜੂਗੀ। ਸਾਨੂੰ ਜਾ ਲੈਣ ਦੇ, ਸਾਨੂੰ ਗਾੜੀ ਗਾੜੀ ਨਾ ਰੋਕ ਨਾ।
ਚੱਲ ਚੱਲ ਦੀਦੀ।
ਮੈਨੂੰ ਇੰਨਾ ਪਤਾ ਵਾ ਵੀ ਮੇਰਾ ਮੁੰਡਾ ਝੂਠ ਨਹੀਂ ਬੋਲ ਸਕਦਾ, ਇਹ ਸਾਰੀਆਂ ਸਿਆਸਤਾਂ ਘੜਨ ਡੀਆਂ ਵਾ ਉਹਦੇ ਵਿਰੁੱਧ, ਪਰ ਮੈਂ ਇਹਨਾਂ ਦੇ ਮਗਰ ਨਹੀਂ ਲੱਗਣਾ। ਜਿਹੜੇ ਮਰਜ਼ੀ ਮੈਨੂੰ ਸਬੂਤ ਦੇ ਦੇਣ, ਮੈਂ ਇਹਨਾਂ ਦੇ ਮਗਰ ਨਹੀਂ ਲੱਗਣਾ। ਅੱਗੇ ਲੱਗ ਕੇ ਇੱਕ ਵਾਰੀ ਨਾ ਤੇ ਮੈਂ ਵੇਖ ਲਿਆ ਵਾ, ਹੁਣ ਤੇ ਇਹੀ ਘਰੋਂ ਨਿਕਲਣਗੀਆਂ। ਇੰਨਾ ਮੈਨੂੰ ਪਤਾ ਵਾ, ਅੱਗੇ ਉਹਦੇ ਖਿਲਾਫ ਸੀ, ਹੁਣ ਉਹਦੇ ਹੱਥ ਧੋ ਕੇ ਹੀ ਮਗਰ ਪੈ ਗਈਆਂ ਏ।
ਦੀਦੀ, ਗਈ ਬੈਲ?
ਜਾਣ ਡਈ ਆ, ਚੁੱਕਣਗੇ ਤੇ ਫੇਰ ਹੀ ਆ, ਕਿੰਨਾ ਤੇ ਉਹਨਾਂ ਦੇ ਕੰਮ ਹੁੰਦਾ ਵਾ।
ਬਸ ਕੋਈ ਨਹੀਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵਕੀਲ ਸਾਹਿਬ। ਹਾਂਜੀ, ਮੈਂ ਬਲਜੀਤ ਕੌਰ ਬੋਲਣ ਡਈ ਆ। ਹਾਂਜੀ, ਅਸੀਂ ਤੁਹਾਡੇ ਕਹਿਣ ਤੇ ਨਾ ਗਏ ਹਾਂ ਅਮਨ ਨਾਲ ਮੁਲਾਕਾਤ ਕਰਨ। ਨਹੀਂ ਜੀ, ਉਹਨਾਂ ਨੇ ਸਾਨੂੰ ਮਿਲ ਨਹੀਂ ਦਿੱਤਾ ਉਹਨਾਂ ਦੇ ਨਾਲ।
ਹਾਂਜੀ ਵਕੀਲ ਸਾਹਿਬ, ਮੈਂ ਹੁਣ ਤੁਹਾਨੂੰ ਇਹੋ ਗੱਲ ਕਰਨੀ ਆ, ਤੁਸੀਂ ਸਾਡਾ ਕੇਸ ਲੜੋ। ਹਾਂਜੀ, ਆਹ ਕਿਸੇ ਤਰ੍ਹਾਂ ਨਾ ਸਾਡੀ ਅਮਨ ਦੇ ਨਾਲ ਮੁਲਾਕਾਤ ਕਰਵਾ ਦਿਓ। ਹਾਂ, ਮੈਂ ਉਹ ਇਹੋ ਹੀ ਪੁੱਛਣਾ ਵਾ ਉਹਨੂੰ ਵੀ ਤੇਰੇ ਨਾਲ ਕੌਣ ਰਲਿਆ ਵਾ, ਤੇ ਨਾਲੇ ਉਹਨੂੰ ਲਾਲਚ ਦੇਣਾ ਵਾ ਵੀ ਜੇ ਤੂੰ ਸਾਨੂੰ ਸੱਚ ਦੱਸ ਦੋਗੀ ਨਾ ਤੇ ਅਸੀਂ ਤੇਰੀ ਬੇਲ ਕਰਾ ਦਾਂਗੇ।
ਤੁ- ਤੁਹਾਨੂੰ ਤਾਂ ਹੀ ਖੜਨਾ ਨਾਲ।
ਹਾਂ ਹਾਂ, ਨਹੀਂ ਤੁਹਾਨੂੰ ਨਾਲ ਹੀ, ਤੁਸੀਂ ਨਾਲ ਹੀ ਚੱਲਿਓ ਸਾਡੇ, ਫੇਰ ਹੀ ਉਹ ਸਾਨੂੰ ਮਿਲ ਦੇਣਗੇ। ਹਾਂਜੀ ਵਕੀਲ ਸਾਹਿਬ, ਜੋ ਵੀ ਕਾਨੂੰਨੀ ਕਾਰਵਾਈ ਉਹ ਤੁਸੀਂ ਕਰਨੀ ਆ। ਹਾਂਜੀ ਠੀਕ ਆ। ਹਾਂ, ਜਿੱਦਣ ਦਾ ਵੀ ਟਾਈਮ ਹੋਊਗਾ ਨਾ, ਜਿੱਦਣ ਦਾ ਵੀ ਟਾਈਮ ਤਰੀਕ ਦੇਣਗੇ ਤੇ ਸਾਨੂੰ ਦੱਸ ਦਿਓ, ਨਾਲੇ ਸਾਡੇ ਨਾਲ ਹੀ ਚੱਲਿਓ। ਹਾਂਜੀ ਠੀਕ ਆ।
ਕੀ ਆਂਦਾ ਹੁਣ ਵਕੀਲ ਵੀ ਮੈਂ ਕਰੂੰ ਸਾਰਾ ਕੁਝ?
ਕਹਿੰਦਾ ਤਾਂ ਹੈਗਾ ਵਾ ਗੁਰਮੀਤ, ਜਿੱਦਣ ਵੀ ਕਹਿੰਦਾ ਮੈਂ ਤੁਹਾਨੂੰ ਤਰੀਕ ਦਊਂਗਾ ਨਾ, ਉਸੇ ਵੇਲੇ ਆ ਜਿਓ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਦੋਵੇਂ ਜਾਣੀਆਂ ਤਿਆਰ ਹੀ ਆ।
ਪਰ ਦੀਦੀ ਕੱਲ ਵੀ ਸਾਰੀ ਦਿਹਾੜੀ ਖੱਜਲ ਖਵਾਰੀ ਹੋਈ, ਕੁਝ ਨਹੀਂ ਸਾਡੇ ਹੱਥ ਪੱਲੇ ਲੱਗਾ। ਉੱਥੇ ਤੇ ਉਂਤਰਾ ਐ ਕੰਨੋਂ ਸੁਣਦੇ ਆ ਤੇ ਐ ਕੰਨੇ ਕੱਢ ਦਿੰਦੇ ਆ। ਪਤਾ ਨਹੀਂ ਦੀਦੀ ਆ ਸਰਕਾਰੀ ਕੰਮ ਵੀ ਕਿਦਾਂ ਦੇ ਹੁੰਦੇ ਆ। ਸੱਚੀ ਕਰਨ ਵਾਲੇ ਕੰਮ ਇਹ ਬੰਦਿਆਂ ਦੇ ਆ ਤੇ ਧੱਕੇ ਅਸੀਂ ਖਾਂਦੀਆਂ ਫਿਰਦੀਆਂ ਵਾ, ਕਿਹੜੇ ਰਾਹੀਂ ਰੱਬ ਨੇ ਪਾਤਾ ਵਾ।
ਗੁਰਮੀਤ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਹੁਣ ਵਕੀਲ ਕਰ ਲਿਆ ਵਾ ਨਾ, ਸਾਰੇ ਹੱਲ ਹੁਣ ਵਕੀਲ ਨੇ ਕਰਨੇ ਆ। ਜਦੋਂ ਆਪਾਂ ਅਮਨ ਨੂੰ ਮਿਲੇ ਨਾ ਵਕੀਲ ਦੇ ਨਾਲ ਜਾ ਕੇ, ਉਹਨੂੰ ਆਪਾਂ ਅਮਨ ਨੂੰ ਇਹੋ ਗੱਲ ਕਹਿਣੀ ਆ ਵੀ ਵੇਲਾ ਆਪਾਂ ਵਕੀਲ ਨਾਲ ਲੈ ਕੇ ਆਏ ਆ ਤੇ ਤੇਰੀ ਆਪਾਂ ਬੇਲ ਹੀ ਕਰਵਾਉਣੀ ਆ, ਤੈਨੂੰ ਇੱਥੇ ਨਹੀਂ ਛੱਡ ਕੇ ਜਾਣਾ। ਆਪੇ ਸਾਰਾ ਕੁਝ ਬਕੂਗੀ ਨਾ, ਜੋ ਜਿਹੜਾ ਜਿਹੜਾ ਵੀ ਇਹਦੇ ਨਾਲ ਰਲਿਆ ਹੋਊਗਾ, ਜਿੰਨੇ ਜਿੰਨੇ ਵੀ ਜੋ ਜੋ ਵੀ ਕਰਾਇਆ ਹੋਊਗਾ। ਇਹ ਕਿੱਡੀ ਵੱਡੀ ਗੱਲ ਵਾ, ਕਤਲ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ, ਬੰਦੇ ਦਾ ਮਨ ਡਰ ਜਾਂਦਾ। ਮੈਂ ਕਹਿੰਦੀ ਪਰ ਇਹਨਾਂ ਦਾ ਕਿੱਡਾ ਵੱਡਾ ਜਿਗਰਾ ਵਾ, ਤੇ ਪਰ ਕੋਈ ਗੱਲ ਨਹੀਂ, ਅਸੀਂ ਵੀ ਹੁਣ ਅਖੀਰ ਤੱਕ ਪਹੁੰਚ ਕੇ ਹੀ ਛੱਡਣਾ ਵਾ।
ਉਹ ਤੇ ਗੱਲਾਂ ਦੀਦੀ ਤੁਹਾਡੀਆਂ ਸਾਰੀਆਂ ਠੀਕ ਆ, ਇਹ ਤੇ ਹੁਣ ਰੱਬ ਦੇ ਹੱਥ 'ਚ ਹੀ ਆ, ਰੱਬ ਸੱਚਾਈ ਸਾਹਮਣੇ ਲਿਆਵੇ। ਜਿਹੜਾ ਬੰਦਾ ਝੂਠਾ ਹੁੰਦਾ ਵਾ ਨਾ, ਉਹ ਤੇ ਫੇਰ ਲੋਕੇ ਪਾਸੇ ਬਹਿ ਜਾਂਦਾ, ਸੱਚਾ ਬਣ ਜਾਂਦਾ। ਸੱਚਾ ਬੰਦਾ ਹਮੇਸ਼ਾ ਕਿਉਂ ਰੁਲਦਾ ਵਾ? ਲਾਸਟ ਤੇ ਸਾਡੇ ਕੋਲ ਨਾ ਇਹੋ ਹੀ ਇੱਕ ਹਥਿਆਰ ਆ, ਪਤਾ ਨਹੀਂ ਉਹ ਵੀ ਸੱਚ ਬੋਲਦੀ ਆ ਕਿ ਨਹੀਂ ਬੋਲਦੀ, ਇਹ ਵੀ ਤੇ ਹੁਣ ਮਿਲ ਕੇ ਹੀ ਪਤਾ ਲੱਗੂਗਾ।
ਕੋਈ ਨਹੀਂ ਗੁਰਮੀਤ, ਜਦੋਂ ਜੇਲਾਂ ਦੇ ਤੇ ਪੁਲਿਸ ਰਾਈ ਪੈ ਜਾਈਏ ਨਾ, ਬੰਦਾ ਆਪਣੇ ਆਪ ਹੀ ਬਕੂਗਾ, ਤੇ ਬਕਣਾ ਉਹਨੇ ਹੈਗਾ ਹੀ ਆ। ਜਦੋਂ ਅਸੀਂ ਦੋਵੇਂ ਜਾਣੀਆਂ ਗਈਆਂ, ਲਾਲਚ ਦਿੱਤਾ ਨਾ, ਕਿਹਨੂੰ ਨੀ ਘਰ ਚੰਗਾ ਲੱਗਦਾ? ਉੱਥੇ ਜੇਲ੍ਹ ਦੀਆਂ ਰੋਟੀਆਂ ਖਾਧੀਆਂ ਜਾਂਦੀਆਂ? ਉਤਰੀ ਜੇਲ੍ਹ ਦੀ ਦਾਲ ਤੇ ਤੇ ਗੋਡੇ ਗੋਡੇ ਮੱਛਰ ਲੜਦਾ, ਉਹਦਾ ਵੀ ਜੀ ਕਰਦਾ ਮੇਰੇ ਆਪ- ਮੈਂ ਆਪਣੇ ਘਰ ਜਾਵਾਂ। ਤੇ ਕੋਈ ਗੱਲ ਨਹੀਂ, ਲਿਆਵੇ ਭਾ- ਲਿਆਈਏ ਭਾਵੇਂ ਆਪਾਂ ਉਹਨਾਂ ਨੂੰ ਨਾ ਹੀ, ਤੇ ਪਰ ਇਹ ਲਾਲਚ ਤੇ ਉਹਨੂੰ ਦੇਣਾ ਹੀ ਆ ਨਾ ਵੀ ਆਪਾਂ ਤੈਨੂੰ ਘਰ ਲੈਣ ਜਾਣ ਆਏ ਆ। ਆਪੇ ਫਿਰ ਸੱਚ ਦੱਸੂਗੀ ਵੀ ਕੀ ਤੂੰ ਕੀਤਾ ਤੇ ਕੀ ਨਹੀਂ ਕੀਤਾ।
ਉਹ ਤੇ ਗੱਲ ਦੀਦੀ ਠੀਕ ਆ, ਬਸ ਮੇਰੀਆਂ ਤੇ ਡੋਰੀਆਂ ਨਾ ਹੁਣ ਉਸ ਵਾਹਿਗੁਰੂ ਤੇ ਆ, ਮੇਰਾ ਨਿਆਂ ਤੇ ਹੁਣ ਉਹ ਹੀ ਕਰੂਗਾ। ਮੈਂ ਤੇ ਹਾਰ ਚੁੱਕੀ ਦੀਦੀ ਇਹਨਾਂ ਕੰਮਾਂ ਤੋਂ।
ਅੱਛਾ, ਮੇਰੇ ਖਿਲਾਫ ਇੰਨੀਆਂ ਸਾਜ਼ਿਸ਼ਾਂ ਤੇ ਸਾਨੂੰ ਪਤਾ ਹੀ ਨਹੀਂ। ਕੋਈ ਨਹੀਂ, ਕਰ ਲਓ ਤੁਸੀਂ ਜੋ ਕਰਨਾ, ਹੁਣ ਵੇਖੋ ਤੁਹਾਡੇ ਨਾਲ ਕੀ ਬਣਦਾ ਵਾ।